ਲੋੜਵੰਦਾਂ ਨੂੰ ਬੇਨਤੀ ਹੈ ਕਿ ਆਪਣਾ ਆਧਾਰ ਕਾਰਡ ਲੈ ਕੇ ਆਉਣ, ਫ੍ਰੀ ਚੈੱਕਅਪ ਹੋਵੇਗਾ ਔਰ ਚਿੱਟੇ ਮੋਤੀਏ ਦੇ ਆਪਰੇਸ਼ਨ ਟਾਂਕੇ ਰਹਿਤ ਹਸਪਤਾਲ ਬਸਤੀ ਸ਼ੇਖ ਗੁਰੂ ਹਰਗੋਬਿੰਦ ਹਸਪਤਾਲ ਵਿੱਚ ਕੀਤੇ ਜਾਣਗੇ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਮੌਕੇ ਦਾ ਲਾਹਾ ਲੈਣ ਦਾ ਯਤਨ ਕਰੋ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੰਗਤਾਂ ਵਾਸਤੇ ਚਾਹ ਦੇ ਲੰਗਰਾਂ ਦੀ ਤਿਆਰੀ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਹਾੜੇ ਸੰਬੰਧ 350 ਦਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਗੋਲਡਨ ਐਵਨਿਊ ਵਿਖੇ ਅੱਖਾਂ ਦਾ ਫ੍ਰੀ ਕੈਂਪ ਜੋ ਕੱਲ੍ਹ ਲੱਗ ਰਿਹਾ ਹੈ। ਇਸ ਸਥਾਨ ਤੇ ਜੋ ਗੁਰਦੁਆਰਾ ਸਥਿਤ ਹੈ, ਇੱਥੇ ਕੱਲ੍ਹ 8 ਤੋਂ 11 ਵਜੇ ਤੱਕ ਫ੍ਰੀ ਕੈਂਪ ਅੱਖਾਂ ਦਾ ਕੈਂਪ ਲਗਾਇਆ ਜਾਵੇਗਾ। ਜੋ ਪ੍ਰਧਾਨ ਜੀ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ, 8 ਤੋਂ 11 ਵਜੇ ਤੱਕ ਇਹ ਕੈਂਪ ਲਗਾਇਆ ਗਿਆ, ਪਰ ਆਪਣੇ ਨਾਲ ਆਧਾਰ ਕਾਰਡ ਸਬੂਤ ਨਾਲ ਜ਼ਰੂਰ ਲੈ ਕੇ ਆਉਣ। ਇਹ ਗੁਰਦੁਆਰਾ ਲੋਕੇਸ਼ਨ ਹੈ ਜੀ। ਇਹਦਾ ਇਲਾਕੇ 'ਚ ਆਉਣ ਵਾਸਤੇ, ਗੁਰਦੁਆਰਾ ਪਹੁੰਚਣ ਵਾਸਤੇ ਇਹ ਮਕਸੂਦਾਂ ਚੌਂਕ ਆ ਕੇ ਉੱਤੇ ਅਗਾਂਹ ਨੰਦਨਪੁਰ ਰੋਡ ਬੋਰਡ ਲੱਗਾ ਹੈ ਗੁਰਦੁਆਰਾ ਗੋਲਡਨ ਐਵਨਿਊ ਦਾ। ਉੱਥੇ ਜਿੱਥੇ ਤੁਸੀਂ ਗੁਰਦੁਆਰਾ ਦੇਖ ਰਹੇ ਹੋ ਜੀ, ਇਸ ਸਥਾਨਾਂ 'ਤੇ ਗੁਰਦੁਆਰੇ ਪਹੁੰਚਣ ਦੀ ਕਿਰਪਾਲਤਾ ਕਰਨੀ, ਸਮੇਂ ਸਿਰ ਆਉਣ ਦੀ ਕਿਰਪਾਲਤਾ ਕਰਨੀ। 8 ਤੋਂ 11 ਵਜੇ ਤੱਕ ਆਪਣੇ ਨਾਲ ਆਧਾਰ ਕਾਰਡ ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਹੈ, ਲੈ ਕੇ ਆਉਣਾ ਹੈ। ਗੋਲਡਨ ਐਵਨਿਊ ਗੁਰਦੁਆਰਾ ਮਕਸੂਦਾਂ ਜਲੰਧਰ ਵਿਖੇ ਉਹਦੀ ਕਿਰਪਾਲਤਾ ਕਰਨੀ। ਆਪ ਦੇ ਨਾਲ ਤੁਹਾਡਾ ਮੁੱਖ ਸੰਪਾਦਕ Avtar Singh Madhu YouTube channel ਅਤੇ ਕੈਮਰਾਮੈਨ ਸੰਜੇ ਕੁਮਾਰ ਜੀ। ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।